ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦਾ ਬਿਆਨ ਹੈ ਕਿ ਪਿੰਡ ਕਮਾਲਪੁਰ 'ਚ 40 ਲੱਖ ਦੀ ਲਾਗਤ ਦੇ ਨਾਲ ਤਿਆਰ ਹੋਇਆ ਪੰਚਾਇਤ ਘਰ। ਕਮਾਲਪੁਰ ਤੋਂ ਦਿੜਬਾ ਨੂੰ ਜਾਂਦੀ ਸੜਕ ਦੇ ਨਿਰਮਾਣ ਲਈ 6.30 ਲੱਖ ਦੀ ਦੱਸਦੇ ਕਿ ਰਾਸ਼ੀ ਜਿਹੜੀ ਹੈ ਜਾਰੀ ਕੀਤੀ ਗਈ ਹੈ। ਅੱਗੇ ਕੀ ਕੁਝ ਕਹਿ ਰਹੇ ਨੇ ਹਰਪਾਲ ਸਿੰਘ ਚੀਮਾ, ਤੁਹਾਨੂੰ ਸੁਣਾ ਦਿੰਦੇ ਹਾਂ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਕਿ ਤੁਸੀਂ ਅੱਜ ਇਸ ਸ਼ਾਨਦਾਰ ਪੰਚਾਇਤ ਘਰ ਦੇ ਅੰਦਰ ਬੈਠੇ ਹੋ, ਕਿਉਂਕਿ ਕਾਫੀ ਸਮਾਂ ਪਹਿਲਾਂ ਸਰਪੰਚ ਸਾਹਿਬਾਨ ਨੇ ਮੰਗ ਕੀਤੀ ਸੀਗੀ ਕਿ ਪਿੰਡ ਦਾ ਪੰਚਾਇਤ ਘਰ ਬਣਨਾ ਚਾਹੀਦਾ। ਪੰਚਾਇਤ ਘਰ ਬਣ ਕੇ ਤਿਆਰ ਹੋਇਆ ਗਿਆ। ਸੋ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਇਹਦੇ ਉੱਤੇ 40 ਲੱਖ ਰੁਪਈਆ ਜਿਹੜਾ ਖਰਚ ਆਇਆ ਸੀਗਾ। ਮੇਰੇ ਕੋਲ ਸਮਾਂ ਘੱਟ ਹੁੰਦਾਗਾ, ਕਿਉਂਕਿ ਡਿਪਾਰਟਮੈਂਟ ਇੰਪੋਰਟੈਂਟ ਡਿਪਾਰਟਮੈਂਟ ਨੇ, ਉਹਨਾਂ ਦੇ ਅੰਦਰ ਕਾਫੀ ਸਮਾਂ ਲੱਗ ਜਾਂਦਾਗਾ। ਸੋ ਉਦਘਾਟਨ ਕਰਨ ਵੀ ਨਹੀਂ ਆਇਆ ਗਿਆ। ਤਾਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। 40 ਲੱਖ ਰੁਪਏ ਦਾ ਇਹ ਪੰਚਾਇਤ ਘਰ ਬਣਿਆਗਾ। ਔਰ ਇਸ ਤੋਂ ਬਿਨਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਜਿਹੜੀ ਤੁਹਾਡੀ ਦਿੜਬੇ ਵਾਲੀ ਸੜਕ ਸੀਗੀ, ਉਹਦਾ 6 ਕਰੋੜ 30 ਲੱਖ ਰੁਪਇਆ, 6 ਕਰੋੜ 30 ਲੱਖ ਰੁਪਇਆ ਜਿਹੜਾ ਉਹ ਸੈਂਕਸ਼ਨ ਕਰਤਾ। ਅਗਲੇ ਮਹੀਨੇ ਤੋਂ ਸੜਕ ਜਿਹੜੀ ਆ ਉਹ ਬਣਨੀ ਸਟਾਰਟ ਹੋ ਜਾਊਗੀ। ਤੇ ਦੂਜੀ ਸਫੀਪੁਰ ਖੁਰਦ ਵਾਲੀ ਸੜਕ ਜਿਹੜੀ ਆ ਤੁਹਾਡੀ ਬਣ ਰਹੀ ਹੈਗੀ, ਸਫੀਪੁਰ ਖੁਰਦ ਵਾਲੀ ਬਣ ਰਹੀ ਹੈਗੀ। ਕਮਾਲਪੁਰ ਤੋਂ ਦਿੜਬਾ ਜਿਹੜੀ ਆ ਉਹ 6 ਕਰੋੜ 30 ਲੱਖ ਰੁਪਏ ਦੇ ਨਾਲ ਬੜੀ ਜਲਦੀ ਉਹਦਾ ਕੰਮ ਸਟਾਰਟ ਹੋ ਜਾਊਗਾ। ਕਾਫੀ ਅਰਸੇ ਤੋਂ ਪਈ ਸੀਗੀ। ਸੋ ਉਹਦਾ ਕਾਰਨ ਇਹ ਸੀਗਾ ਕਿ ਜਿਹੜੀ ਕਾਫੀ ਲੰਬੇ ਅਰਸੇ ਤੋਂ ਪਈ ਸੀ, ਉਹ ਸਰਕਾਰ ਜਿਹੜੀ ਆ ਸੈਂਟਰ ਸਰਕਾਰ ਨੂੰ ਭੇਜੀ ਗਈ, ਸਕੀਮ ਆਈ ਸੀ ਇੱਕ, ਪਰ ਲੇਕਿਨ ਉਹ ਸਕੀਮ ਜਿਹੜੀ ਆ ਫੇਲ ਹੋ ਗਈ, ਇਸ ਕਰਕੇ ਲੇਟ ਹੋਇਆਂਗੇ। ਹੁਣ 6 ਕਰੋੜ 30 ਲੱਖ ਰੁਪਈਆ ਮੈਂ 10 ਦਿਨ ਪਹਿਲਾਂ ਉਹ ਸੈਂਕਸ਼ਨ ਕੀਤਾਗਾ। ਅਗਲੇ 10-12 ਦਿਨਾਂ 'ਚ ਉਹਦਾ ਟੈਂਡਰ ਲੱਗ ਜਾਊਗਾ। ਆਪਾਂ ਜਿਹੜਾ ਜਦ ਤੱਕ ਬਾਰਿਸ਼ਾਂ ਨੇਗੀਆਂ, ਜੁਲਾਈ ਅਗਸਤ ਤੋਂ ਪਹਿਲਾਂ ਪਹਿਲਾਂ ਸੜਕ ਜਿਹੜੀ ਆ ਬਣ ਕੇ ਤਿਆਰ ਹੋ ਜਾਊਗੀ ਔਰ ਤੁਹਾਨੂੰ ਦਿੜਬੇ ਜਾਣ ਨੂੰ ਸਿਰਫ 2-3 ਮਿੰਟ ਲੱਗਿਆ ਕਰਨਗੇ। ਸੋ ਇਸ ਗੱਲ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਇਸ ਤੋਂ ਪਹਿਲਾਂ ਆਪਾਂ ਨੇ ਥੋੜੇ ਦਿਨ ਪਹਿਲਾਂ ਤੁਹਾਡੇ ਪਿੰਡ ਦੇ ਸਕੂਲ ਦੇ ਲਗਭਗ 44 ਲੱਖ ਰੁਪਈਆ ਲਾ ਕੇ ਕਮਰੇ ਜਿਹੜੇ ਬਣਾਏ ਨੇ, ਕਲਾਸਰੂਮ ਬਣਾਏ ਨੇ, ਤਾਂ ਕਿ ਬੱਚੇ ਜਿਹੜੇ ਨੇਗੇ ਉਹ ਅੱਛੇ ਸਕੂਲ ਦੇ ਅੰਦਰ ਬੈਠ ਕੇ ਆਪਣੀ ਪੜ੍ਹਾਈ ਕਰ ਸਕਣ। ਹੋਰ ਵੀ ਕਾਫੀ ਸਾਰੀਆਂ ਮੰਗਾਂ ਮੈਨੂੰ ਸਰਪੰਚ ਸਾਹਿਬ ਨੇ ਤੁਹਾਡੇ ਪਿੰਡ ਦਾ ਜਿਹੜਾ ਕਮਿਊਨਿਟੀ ਸੈਂਟਰ ਆ, ਜਿੱਥੇ ਤੁਸੀਂ ਆਪਣਾ ਗਮੀ ਦਾ, ਖੁਸ਼ੀ ਦਾ ਪ੍ਰੋਗਰਾਮ ਕਰਦੇ ਹੋ, ਉਹਦਾ ਐਸਟੀਮੇਟ ਦੇ ਕੇ ਆਏ ਨੇ। ਉਹ ਵੀ ਪੈਸੇ ਜਿਹੜੇ ਨੇਗੇ ਇਸੇ ਮਹੀਨੇ 'ਚ 10 ਲੱਖ ਰੁਪਏ ਦਾ ਐਸਟੀਮੇਟ ਦੇ ਕੇ ਆਏ ਨੇਗੇ। ਇਸੇ ਮਹੀਨੇ ਦੇ ਅੰਦਰ ਅੰਦਰ ਉਹ ਵੀ ਮੈਂ ਪੈਸੇ ਪਾ ਦੂੰਗਾ, ਤਾਂ ਕਿ ਤੁਹਾਡਾ ਉਹ ਵੀ ਕੰਮ ਜਲਦੀ ਸਟਾਰਟ ਹੋ ਜੇ। ਸੋ ਤੁਸੀਂ ਇਮਾਨਦਾਰ ਸਰਪੰਚ ਨੂੰ ਚੁਣਿਆਗਾ, ਸੋ ਬਿਲਕੁਲ ਪੈਸੇ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ। ਔਰ ਲਗਾਤਾਰ ਤੁਸੀਂ ਮੇਰਾ ਦੋ ਵਾਰ ਸਾਥ ਦਿੱਤਾਗਾ, ਆਮ ਆਦਮੀ ਪਾਰਟੀ ਦਾ ਸਾਥ ਦਿੱਤਾਗਾ। ਸੋ ਮੈਂ ਤੁਹਾਡਾ ਸਭ ਦਾ ਜਿੱਥੇ ਧੰਨਵਾਦ ਕਰਦਾਗਾ, ਉੱਥੇ ਤੁਹਾਨੂੰ ਯਕੀਨ ਦਿਵਾਉਣਾਗਾ ਕਿ ਵਿਕਾਸ ਦੀ ਜਿਹੜੀ ਆ ਕੋਈ ਵੀ ਕਮੀ ਕਿਸੇ ਵੀ ਪਾਸਿਓਂ ਨਹੀਂ ਰਹਿਣ ਦਿੱਤੀ ਜਾਊਗੀ।